ਜਿਹੜੇ ਘਰਾਂ ਚ ਪੈਰੇ ਕੱਢਦੇ ਹੋ ਇੱਥੇ 12 ਵਜੇ ਰਾਮ ਹੁੰਦਾ ਐਤਵਾਰ ਬਾਬਾ ਦੀਪ ਸਿੰਘ ਜੀ ਦਾ ਸਤਨ ਤੇ ਲਾਈਵ ਜਾਂਦਾ ਹੈ ਮੋਬਾਈਲਾਂ ਦੇ ਵੀ ਟੀਵੀ ਦੇ ਵੀ ਜੇ ਘਰਾਂ ਚ ਕੱਢਦੇ ਹੋ ਜਿੱਥੇ ਤੁਸੀਂ ਬਹਿਣਾ ਸੋਚੀ ਤੇ ਅਦਰ ਵਿਛਾਉਣੀ ਆਪਣੇ ਸਾਹਮਣੇ ਦੂਜੀ ਚੰਦਰ ਸੋਚੀ ਵਿਛਾ ਕੇ ਬਾਬਾ ਦੀਪ ਸਿੰਘ ਦਾ ਆਸਨ ਲਾਉਣਾ ਤੇ ਘਰ ਘਟਣਾ ਹੋਵੇ ਜੋਤ ਜਗਾਉਣੀ ਹੁਣ ਮੋਬਾਈਲ ਤੇ ਲਾ ਲਓ ਟੀਵੀ ਤੇ ਲਾ ਲਓ ਉਹ ਸਾਹਿਬ ਨੇ ਆਰੰਭ ਕਰ ਦਿਓ ਜਨੇਰ ਤੇ 12 ਵਜੇ ਹੋਇਆ ਦੇਖ ਮਣਾ ਲਓ ਆਰੰਭ ਕਰਨ ਤੋਂ ਪਹਿਲੇ ਹੁਣ ਹੋਟਕੇਸ ਕਹਿੰਦੇ ਜਿਹੜੇ ਗਰਮ ਰਹਿੰਦੀ ਸੀ ਹੈ ਉਹਦੇ ਚ ਲਾ ਹੁਣ ਜਦੋਂ ਪੰਜ ਜਬਜੀ ਸਾਹਿਬ ਹੋ ਗਏ ਦੋ ਜਪਈ ਸਾਹਿਬ ਹੋ ਗਿਆ ਅਨੰਦ ਸਾਹਿਬ ਹੋ ਗਿਆ ਤੁਮਨੀ ਸਾਹਿਬ ਹੋ ਗਿਆ ਹੁਣ ਅਨੰਦ ਸਾਹਿਬ ਜਦੋਂ ਸ਼ੁਰੂ ਹੋਇਆ ਨਾ ਉਹ ਹੋਟਕੇਸ ਖੋਲ ਕੇ ਕਿਰਪਾਨ ਭੇਟ ਕਰਕੇ ਮੂੰਹ ਜਨਨ ਸਾਹਿਬ ਬੜੀ ਬਰਬਰ ਤੇ ਕੁਰਬਾਨ ਭੇਟ ਕਰਕੇ ਥਾਲੀ ਚ ਪੰਜ ਪਿਆਰਿਆਂ ਦਾ ਕੱਢੋ ਸਤਿਗੁਰ ਦਾ ਹਿੱਸਾ ਕੱਢੋ ਉਥੇ ਸੁਚਾਰ ਮਹੱਲਾ ਬਾਦ ਜਿਵੇਂ ਉਥੇ ਅਰਦਾਸ ਹੋ ਰਹੀ ਸੀ ਤਾਂ ਖੜੇ ਹੋ ਜੀ ਨਾਂ ਸਰ ਪੜੇ ਹੁਕਮਨਾਮਾ ਸੁਣੋ ਅਰਦਾਸ ਵਿੱਚ ਬੋਲਦੇ ਬਾਬਾ ਜੀ ਦੇਖ ਜੇ ਘਰਾਂ ਚ ਕੱਟਣਾ ਹੋਵੇ ਜਿਹੜਾ ਜਿਵੇਂ ਕੱਟਦਾ ਹੈ ਚਰਨ ਧੋਦੋਗੇ ਪੀ ਦੀ ਤੇ ਇੰਜ ਕਟੋਗੇ ਨਾ ਵੀ ਬਾਬਾ ਜੀ ਦਾ ਸੁਚੀ ਚੰਦਰ ਤੇ ਆਸਣ ਲਾ ਕੇ ਆਪ ਸੁਚੀ ਜਗਾ ਬਹਿ ਕੇ ਜੋਰ ਜਗਾ ਕੇ ਦੇਖ ਬਣਾ ਕੇ ਜ਼ਮੀਨ ਅਸਮਾਨ ਦਾ ਫਰਕ ਹੈ ਜਿਵੇਂ ਇੱਥੇ ਹਾਜ਼ਰੀ ਲੱਗ ਰਹੀ ਹੋਏਗੀ ਇੱਥੋਂ ਦੀ ਹਾਜ਼ਰੀ ਦੀ ਬਖਸ਼ਿਸ਼ ਤੁਹਾਡੇ ਘਰ ਪਹੁੰਚ ਰਹੀ ਹੋਏਗੀ 我再跑一遍。<开><开>